ਜੀ, ਤੁਸੀਂ ਜੁੜੇ ਜੇ 9 ਪ੍ਰੋ ਪੰਜਾਬ ਦੇ ਨਾਲ ਆ ਤਾਂ ਮੈਂ ਹਾਂ ਨਵਦੀਪ ਸਿੰਘ। ਅੱਜ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਹਲਕਾ ਖਡੂਰ ਸਾਹਿਬ ਦੇ MP ਵਜੋਂ ਸਹੁੰ ਚੁੱਕ ਲਈ ਗਈ ਆ। ਉਹਨਾਂ ਦੇ ਸਹੁੰ ਚੁੱਕਣ ਦੇ ਨਾਲ ਉਹਨਾਂ ਦੇ ਸਮਰਥਕਾਂ ਦੇ ਵਿੱਚ ਭਾਰੀ ਖੁਸ਼ੀ ਦੇਖਣ ਨੂੰ ਮਿਲ ਰਹੀ ਆ ਤੇ ਲੱਡੂ ਵੰਡੇ ਜਾ ਰਹੇ ਆ। ਅੱਜ ਗੱਲ ਕਰਦੇ ਹਾਂ ਉਹਨਾਂ ਦੇ ਸਮਰਥਕਾਂ ਨਾਲ ਜਿਨ੍ਹਾਂ ਨੇ ਲੱਡੂ ਵੀ ਵੰਡੇ ਨੇ ਤੇ ਖੁਸ਼ੀ ਜ਼ਾਹਿਰ ਕੀਤੀ ਹੈ। ਬਾਬਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਨਾਂ ਕੀ ਜੀ ਤੁਹਾਡਾ?
ਮੇਰਾ ਨਾਮ ਆ ਜੀ ਗੁਰਪ੍ਰੀਤ ਸਿੰਘ, ਨਿਸ਼ਾਨੇ ਖਾਲਸਾ ਕਰਕੇ ਸਾਰੀ ਸੰਗਤ ਜਾਣਦੀ ਆ, ਔਰ ਮੇਰੇ ਨਾਲ ਵੀਰ ਅੰਗਰੇਜ਼ ਸਿੰਘ, ਵੀਰ ਭਾਗ ਸਿੰਘ। ਔਰ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਜਿੱਤ ਦੀ ਸ਼ੁਰੂਆਤ ਆ, ਉਹ ਅੱਜ ਹੋਈ ਆ ਕਿ ਅੱਜ ਜਿਹੜੇ ਕਹਿੰਦੇ ਸੀ ਕਿ ਉਹ ਸੰਵਿਧਾਨ ਨੂੰ ਨਹੀਂ ਮੰਨਦਾ, ਅੱਜ ਸੰਵਿਧਾਨ ਦੀ ਸਹੁੰ ਚੁੱਕ ਕੇ ਉਹਨਾਂ ਸਾਰਿਆਂ ਦੇ ਜਿਹੜੇ ਮੂੰਹ ਆ ਬੰਦ ਕਰ ਦਿੱਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ।
ਦੇਖਿਆ ਗਿਆ ਤੁਹਾਡੇ ਵੱਲੋਂ ਸੰਗਤਾਂ ਦੇ ਖੁਸ਼ੀ ਮਨਾਈ ਗਈ ਆ, ਲੱਡੂ ਵੀ ਵੰਡੇ ਗਏ ਆ। ਕਿਸ ਤਰ੍ਹਾਂ ਦਾ ਸੰਗਤਾਂ ਵੱਲੋਂ ਜਿਨ੍ਹਾਂ ਨੂੰ ਤੁਸੀਂ ਦਿਆ, ਕੀ ਉਹਨਾਂ ਵੱਲੋਂ ਕਿਹਾ ਜਾ ਰਿਹਾ ਤੁਹਾਨੂੰ?
ਦੇਖੋ ਜੀ, ਜਿਹੜੀ ਖੁਸ਼ੀ ਮਨਾਉਣ ਦੀ ਗੱਲ ਸੀਗੀ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤਦੇ ਆ ਨਾ, ਉਦੋਂ ਘੱਲੂਘਾਰੇ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਸੀ ਔਰ ਉਦੋਂ ਖੁਸ਼ੀ ਮਨਾਉਣ ਦੀ ਅਪੀਲ ਨਹੀਂ ਸੀਗੀ ਕਿ ਇੱਕ ਪਾਸੇ ਸਾਡੀ ਕੌਮ ਦੇ ਸਿੰਘ ਸੰਤ ਸ਼ਹੀਦ ਹੋ ਰਹੇ ਨੇ ਤੇ ਅਸੀਂ ਖੁਸ਼ੀ ਨਹੀਂ ਮਨਾਉਣੀ। ਔਰ ਅੱਜ ਜੇ ਸਹੁੰ ਚੁੱਕੀ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਬਾਹਰ ਆਏ ਆ, ਜਿੱਥੇ ਸਾਨੂੰ ਬੜੀ ਖੁਸ਼ੀ ਸੀਗੀ ਕਿ ਸਾਡੀ ਮੌਜੂਦਾ MP ਸਾਡੇ ਜਿਹੜੇ ਆ ਉਹ ਬਾਹਰ ਆਏ ਆ ਔਰ ਆਪਣੇ ਹਲਕੇ 'ਚ ਵੀ ਆਉਣਗੇ, ਪਰ ਉੱਥੇ ਸਾਡੀ ਜਿਹੜੀ ਖੁਸ਼ੀ ਆ, ਉਹ ਬੜਾ ਸਾਨੂੰ ਰੋਸ ਵੀ ਮਹਿਸੂਸ ਹੋਈ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਹਲਕਾ ਖਡੂਰ ਸਾਹਿਬ ਦੇ ਵਿੱਚ ਧੰਨਵਾਦੀ ਦੌਰਾ ਨਹੀਂ ਕਰਨ ਦਿੱਤਾ ਗਿਆ। ਉਹਨਾਂ ਦੀ ਕੋਈ ਪ੍ਰੈਸ ਕਾਨਫਰੰਸ ਨਹੀਂ ਆ, ਕੋਈ ਸਹੁੰ ਚੁੱਕਣ ਦੀ ਵੀਡੀਓ ਨਹੀਂ ਆ, ਕੋਈ ਫੋਟੋ ਨਹੀਂ ਆ ਔਰ ਇਹ ਬਹੁਤ ਜਿਹੜੀ ਆ ਮਹਿਸੂਸ ਕਰਨ ਵਾਲੀ ਗੱਲ ਆ, ਬਹੁਤ ਹੀ ਰੋਸ ਕਰਨ ਵਾਲੀ ਗੱਲ ਆ ਜੀ।
ਕੀ ਦੇਖਦੇ ਜੇ ਜਿਹੜੀ NSA ਉਹਨਾਂ ਤੇ ਲਗਾਈ ਗਈ ਹੈ, ਉਹਦੇ ਤੱਕ ਜਿਹੜੀ ਏਜੰਸੀਆਂ ਨੇ ਜਾਂ ਕਹਿ ਲਓ ਪੁਲਿਸ ਨੇ ਜਿਹੜਾ ਲਗਾਇਆ ਗਿਆ ਵਾ, ਕਾਫੀ ਸ਼ਰਤਾਂ ਦੇ ਨਾਲ ਉਹਨਾਂ ਨੂੰ ਜਿਹੜੀ ਆ ਸਹੁੰ ਚੁੱਕ ਸਮਾਗਮ ਦੇ ਵਿੱਚ ਜਾਣ ਦੀ ਇਜਾਜ਼ਤ ਦਿੱਤੀ ਗਈ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਜੀ?
ਦੇਖੋ ਜੀ, ਇਹ ਪੰਜਾਬ ਸਰਕਾਰ ਨੇ ਜਿਹੜੀ NSA ਵਧਾਈ ਆ ਔਰ ਇਹ ਧੱਕਾ ਵਾ ਕਿ ਜਿਹੜਾ ਧੱਕਾ ਨਹੀਂ ਹੋਣਾ ਚਾਹੀਦਾ, ਕਿਉਂਕਿ ਇੱਕ ਪਾਸੇ ਆਪਾਂ ਕੇਜਰੀਵਾਲ ਨੂੰ ਦੇਖਦੇ ਹਾਂ ਕਿ ਉਹ ਚੋਣਾਂ ਦਾ ਪ੍ਰਚਾਰ ਕਰਨ ਲਈ ਜ਼ਮਾਨਤ ਮਿਲ ਜਾਂਦੀ ਆ ਤੇ ਦੂਜੇ ਪਾਸੇ ਮੌਜੂਦਾ MP ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਇੱਕ ਪ੍ਰੈਸ ਕਾਨਫਰੰਸ ਵੀ ਨਹੀਂ ਕਰਨ ਦਿੱਤੀ ਜਾਂਦੀ। ਇਹ ਬੜਾ ਵੱਡਾ ਧੱਕਾ ਵਾ, ਕਿਉਂਕਿ ਸਾਡੇ ਹਲਕਾ ਖਡੂਰ ਸਾਹਿਬ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਕੰਮ ਆ ਜਿਹੜੀਆਂ ਦੂਜੀਆਂ ਸਰਕਾਰਾਂ ਨਹੀਂ ਕਰ ਸਕਦੀਆਂ, ਉਹ ਭਾਈ ਅੰਮ੍ਰਿਤਪਾਲ ਸਿੰਘ ਜੀ ਕਰ ਸਕਦੇ ਨੇ। ਔਰ ਅਸੀਂ ਇਹੀ ਆਸ ਹੈ ਸਾਨੂੰ ਸਾਰਿਆਂ ਨੂੰ ਕਿ ਉਹ ਜਲਦੀ ਆ ਕੇ ਆਪਣੇ ਹਲਕਾ ਖਡੂਰ ਸਾਹਿਬ ਦੇ ਵਿੱਚ ਜਿਹੜੇ ਰੁਕੇ ਕੰਮ ਉਹਨਾਂ ਨੂੰ ਕਰਵਾਉਣ ਜੀ।
ਕੀ ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਹੁਣ ਉਹਨਾਂ ਨੂੰ ਸਹੁੰ ਚੁੱਕ ਸਮਾਗਮ ਦੇ ਵਿੱਚ ਆਉਣ ਦੀ ਇਜਾਜ਼ਤ ਦਿੱਤੀ ਆ, ਗਾਂਹ ਵੀ ਉਹਨਾਂ ਨੂੰ ਬਾਹਰ ਕੱਢ ਸਕਦੀਆਂ ਵਾ ਸਰਕਾਰ, ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ, ਕੁਝ ਨਰਮ ਰਵੱਈਆ ਉਹਨਾਂ ਲਈ ਅਪਣਾਉਣਗੇ?
ਦੇਖੋ ਜੀ, ਕਾਨੂੰਨੀ ਕਾਰਵਾਈ ਜਿਹੜੀ ਆ ਉਹ ਪਰਿਵਾਰ ਵੱਲੋਂ, ਵਕੀਲਾਂ ਵੱਲੋਂ ਚੱਲ ਰਹੀ ਆ ਔਰ ਅਸੀਂ ਸਾਰੇ ਬੜੀ ਆਸ ਆ ਕਿ ਸਾਨੂੰ ਪਹਿਲਾਂ ਤਾਂ NSA ਟੁੱਟੇ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ, ਉਸ ਤੋਂ ਬਾਅਦ ਕਿ ਜਿਹੜੀ ਇਹਨਾਂ ਨੇ ਕਾਰਵਾਈਆਂ ਕੀਤੀਆਂ, ਜਿਹੜੇ ਉਹਨਾਂ ਦੇ ਪਰਚੇ ਹੋਏ ਆ, ਉਹ ਸਾਰੇ ਪਰਚੇ ਰੱਦ ਕਰਦਿਆਂ ਹੋਇਆਂ, ਕਿਉਂਕਿ ਪੰਜਾਬ ਦੇ ਵਿੱਚ ਇੱਕੋ ਹੀ ਇੱਕ MP ਆ ਜਿਹੜਾ ਸਭ ਤੋਂ ਵੱਧ ਲੀਡ ਨਾਲ ਇਸ ਵਾਰ ਜਿੱਤਿਆ ਵਾ, ਉਹ ਭਾਈ ਅੰਮ੍ਰਿਤਪਾਲ ਸਿੰਘ ਆ। ਔਰ ਜਿੱਦਾਂ ਲੋਕਾਂ ਨੇ ਉਹਨਾਂ ਨੂੰ ਪਿਆਰ ਦਿੱਤਾ ਵਾ, ਉਸ ਪਿਆਰ ਨੂੰ ਮੁੱਖ ਰੱਖਦਿਆਂ ਹੋਇਆਂ, ਹਲਕਾ ਖਡੂਰ ਸਾਹਿਬ ਦੇ ਕੰਮਾਂ ਨੂੰ ਮੁੱਖ ਰੱਖਦਿਆਂ ਹੋਇਆਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਰਿਹਾ ਕਰ ਦੇਣਾ ਚਾਹੀਦਾ, ਬਰੀ ਕਰ ਦੇਣਾ ਚਾਹੀਦਾ, ਤਾਂ ਜੋ ਆ ਕੇ ਆਪਣੇ ਸਾਰੇ ਰੁਕੇ ਕੰਮ ਕਰਨ ਜੀ।
ਕੀ ਅਪੀਲ ਕਰਨੀ ਚਾਹੁੰਦੇ ਤੁਸੀਂ ਪੰਜਾਬ ਸਰਕਾਰ ਨੂੰ ਜਾਂ ਕੇਂਦਰ ਸਰਕਾਰ ਨੂੰ ਭਾਈ ਅੰਮ੍ਰਿਤਪਾਲ ਜੀ ਦੀ ਰਿਹਾਈ ਬਾਰੇ?
ਦੇਖੋ ਜੀ, ਅਸੀਂ ਅਪੀਲ ਕਰਦੇ ਹਾਂ ਜੀ, ਸਾਡੇ ਹਲਕੇ ਦੇ ਵਿੱਚ ਆ ਕੇ ਦੇਖੋ ਕਿ ਰੋਜ਼ ਮਾਵਾਂ ਦੇ ਪੁੱਤ ਮਰ ਰਹੇ ਨੇ, ਤੜਫ ਤੜਫ ਕੇ ਮਰ ਰਹੇ ਨੇ ਔਰ ਉਹਨਾਂ ਮਾਵਾਂ ਦੀਆਂ ਜਿਹੜੀਆਂ ਅਰਦਾਸਾਂ ਵਾ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ ਆ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਰਹੀ ਆ ਪਿੰਡ, ਕਦੀ ਕਿਸੇ ਪਿੰਡ ਵਿੱਚ, ਕਦੀ ਕਿਸੇ ਪਿੰਡ ਵਿੱਚ, ਜਿਹੜੀ ਵੇਖੀ ਨਹੀਂ ਜਾਂਦੀ। ਉਸ ਤੋਂ ਬਾਅਦ ਬੰਦੀ ਸਿੰਘ ਜਿਹੜੇ ਆ, ਜਿਨ੍ਹਾਂ ਨੂੰ ਸਜ਼ਾ 20 ਸਾਲ ਹੋਈ ਆ ਤੇ ਜੇਲ੍ਹਾਂ 'ਚ ਬੈਠੇ 30-30 ਸਾਲ ਹੋ ਗਏ ਆ। ਅਸੀਂ ਇਹ ਅਪੀਲ ਕਰਦੇ ਆ, ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਰਿਹਾ ਕਰ ਦਿਓ ਤਾਂ ਜੋ ਉਹ ਇਹਨਾਂ ਮੁੱਦਿਆਂ ਦੇ ਕੰਮ ਕਰਕੇ, ਇਹਨਾਂ ਮਸਲਿਆਂ ਦੇ ਹੱਲ ਕਰਕੇ। ਸਭ ਤੋਂ ਵੱਡਾ ਮਸਲਾ ਸਾਡੇ ਹਲਕਾ ਖਡੂਰ ਸਾਹਿਬ ਦਾ ਨਸ਼ੇ ਦਾ ਵਾ ਕਿ ਉਹ ਨਸ਼ੇ ਨੂੰ ਜੜ੍ਹੋਂ ਪੁੱਟ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਆ, ਉਹ ਸਾਡੇ ਹਲਕੇ ਨੂੰ ਖੁਸ਼ਹਾਲ ਹਲਕਾ ਬਣਾਉਣ ਜੀ।
ਨਸ਼ੇ ਤੋਂ ਬਿਨਾਂ ਹੋਰ ਕਿਹੜਾ ਕਾਰਜ ਆ ਜਿਹੜਾ ਅੰਮ੍ਰਿਤਪਾਲ ਸਿੰਘ ਜੀ ਬਾਹਰ ਆਣ ਕੇ ਜਿਹੜਾ ਕਰਨਗੇ?
ਦੇਖੋ ਜੀ, ਇੱਕ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਜਿਹੜੀ ਥਾਂ ਥਾਂ ਹੁੰਦੀ ਆ, ਉਹਦੀ ਰੋਕਥਾਮ ਤੇ ਬੜਾ ਧਿਆਨ ਦਿੱਤਾ ਜਾਊਗਾ ਤੇ ਉਸ ਤੋਂ ਬਾਅਦ ਬੰਦੀ ਸਿੰਘਾਂ ਦੀ ਰਿਹਾਈ ਤੇ, ਤੇ ਹੋਰ ਵੀ ਸਾਡੇ ਮਹਿੰਗਾਈ ਤੇ, ਹੋਰ ਵੀ ਜਿਹੜੇ ਸਾਡੇ ਕਾਰਜ ਰੁਕੇ ਨੇ, ਜਿਹੜੇ ਦੂਜੀਆਂ ਸਰਕਾਰਾਂ ਕੋਲ ਨਹੀਂ ਹੁੰਦੇ, ਭਾਈ ਅੰਮ੍ਰਿਤਪਾਲ ਸਿੰਘ ਜੀ ਉਹਨਾਂ ਸਾਰੇ ਹੀ ਕੰਮਾਂ ਨੂੰ ਬੜੇ ਬਰੀਕੀ ਨਾਲ, ਬੜੇ ਧਿਆਨ, ਕਿਉਂਕਿ ਸਾਨੂੰ ਇੱਕ ਇਮਾਨਦਾਰ ਨੇਤਾ ਮਿਲਿਆ। ਲੀਡਰ ਇਮਾਨਦਾਰ ਹੋਣਾ ਚਾਹੀਦਾ ਔਰ ਸਾਡੇ ਹਲਕਾ ਖਡੂਰ ਸਾਹਿਬ ਨੂੰ ਪਤਾ ਵੋਟਰਾਂ ਨੂੰ ਕਿ ਅੱਖ 'ਚ ਅੱਖ ਪਾ ਕੇ ਤੇਜ਼ ਤਰਾਰ ਸਾਨੂੰ ਲੀਡਰ ਮਿਲਿਆ। ਸਾਨੂੰ ਪੂਰਾ ਉਹਨਾਂ ਦੀ ਇਮਾਨਦਾਰੀ ਤੇ ਭਰੋਸਾ ਵਾ ਔਰ ਬੜੇ ਵਧੀਆ ਤਰੀਕੇ ਨਾਲ ਸਾਰੇ ਕੰਮ ਕਰਨਗੇ ਔਰ ਇੱਕ ਵਧੀਆ ਸਾਡਾ ਹਲਕਾ ਖਡੂਰ ਸਾਹਿਬ ਪੂਰੇ ਪੰਜਾਬ ਦੇ ਵਿੱਚ ਨੰਬਰ 1 ਤੇ ਹਲਕਾ ਆ ਜਾਊਗਾ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਆਪ ਕੰਮ ਕਰਨਗੇ ਜੀ।
ਖਾਲਸਾ ਜੀ, ਇੱਕ ਜ਼ਰੂਰੀ ਸਵਾਲ, ਕੁਝ ਲੋਕਾਂ ਦੇ ਵਿੱਚ ਸਹਿਮ ਬਣਿਆ ਵਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਬਾਹਰ ਆਉਣ ਨਾਲ ਕੁਝ ਮਾਹੌਲ ਖਰਾਬ ਵੀ ਹੋ ਸਕਦਾ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੀ?
ਦੇਖੋ ਜੀ, ਭਾਣਾ ਮੰਨਣ ਦੀ ਸੋਚ ਸਾਰੇ ਸਿੱਖ ਰੱਖਦੇ ਨੇ ਔਰ ਅੱਜ ਤੁਸੀਂ ਦੇਖਿਆ ਕਿ ਲੱਡੂ ਵੰਡਣ ਦੇ ਨਾਲ ਸਾਡੇ ਹਿੰਦੂ ਭਰਾ ਵੀ ਜਿਹੜੇ ਉਹ ਲੱਡੂ ਵੰਡ ਰਹੇ ਨੇ। ਔਰ ਦੇਖੋ, ਜਿੰਨਾ ਖਤਰਾ ਕੀ ਕਹਿ ਦਿੰਦੇ ਆ, ਖਤਰਾ ਕੋਈ ਖਤਰਾ ਨਹੀਂ, ਸਰਕਾਰਾਂ ਨੂੰ ਖਤਰਾ ਵਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਜੇ ਬਾਹਰ ਆ ਜਾਂਦੇ ਆ, ਉਹ ਵਧੀਆ ਕੰਮ ਕਰਦੇ ਆ ਤੇ ਕਿਤੇ ਲੋਕ ਉਹਨਾਂ ਨੂੰ ਪੰਜਾਬ ਦੇ ਲਈ ਹੋਰ ਨਾ ਵੱਧ ਚੁਣ ਲੈਣ ਕੋਈ ਲੀਡਰ, ਹਨਾ। ਇਹ ਸਰਕਾਰਾਂ ਨੂੰ ਖਤਰਾ, ਲੋਕਾਂ ਨੂੰ ਕੋਈ ਖਤਰਾ ਨਹੀਂ। ਜੇ ਲੋਕਾਂ ਨੂੰ ਖਤਰਾ ਹੁੰਦਾ ਤਾਂ ਹਲਕਾ ਖਡੂਰ ਸਾਹਿਬ ਦੇ 4 ਲੱਖ ਵੋਟ ਨਾ ਪੈਂਦੀ ਉਹਨਾਂ ਨੂੰ, 2 ਲੱਖ ਵੋਟ ਦੇ ਨਾਲ ਉਹ ਨਾ ਜਿੱਤਦੇ। ਕਿਸੇ ਨੂੰ ਕੋਈ ਖਤਰਾ ਨਹੀਂ, ਖਤਰਾ ਸਰਕਾਰਾਂ ਨੂੰ ਆ ਕਿ ਜਿਨ੍ਹਾਂ ਨੇ ਇਮਾਨਦਾਰੀ ਨਾਲ ਕੰਮ ਨਹੀਂ ਕਰਨਾ, ਉਹਨਾਂ ਸਰਕਾਰਾਂ ਨੂੰ ਖਤਰਾ। ਭਾਈ ਅੰਮ੍ਰਿਤਪਾਲ ਸਿੰਘ ਜੀ ਤੋਂ ਲੋਕਾਂ ਨੂੰ, ਪਬਲਿਕ ਨੂੰ, ਸੰਗਤ ਨੂੰ ਕੋਈ ਖਤਰਾ ਨਹੀਂ ਜੀ।
ਕੀ ਅਖੀਰ ਚ ਅਪੀਲ ਕਰਦੇ ਜੀ ਹਲਕਾ ਖਡੂਰ ਸਾਹਿਬ ਦੇ ਵਾਸੀਆਂ ਨੂੰ?
ਹਲਕਾ ਖਡੂਰ ਸਾਹਿਬ ਦੇ ਵੋਟਰਾਂ ਨੂੰ ਇਹ ਅਸੀਂ ਅਪੀਲ ਕਰਦੇ ਹਾਂ ਕਿ ਉਹ ਅਰਦਾਸ ਕਰਨ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਜਲਦੀ ਜਿਹੜੇ ਆ ਉਹ ਜੇਲ੍ਹ ਚੋਂ ਬਾਹਰ ਆ ਕੇ ਤੇ ਆਪਣੇ ਪਰਿਵਾਰ ਦੇ ਨਾਲ ਮਿਲਣ ਔਰ ਧੰਨਵਾਦੀ ਦੌਰਾ ਕਰਨ ਔਰ ਸੰਗਤਾਂ ਦੀਆਂ ਦੁੱਖ ਤਕਲੀਫਾਂ ਸੁਣ ਕੇ ਉਹਨਾਂ ਨੂੰ ਹੱਲ ਕਰਨ। ਔਰ ਅਸੀਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਜਿਵੇਂ ਵੀ ਪਰਿਵਾਰ ਦਾ ਜਿਹੜਾ ਵੀ ਆਦੇਸ਼ ਆਉਂਦਾ ਉਹ ਤੇ ਧਿਆਨ ਦਿਓ। ਜਿਹੜੇ ਵੀ ਅਫਵਾਹਾਂ ਫੈਲਾਉਂਦੇ ਨੇ, ਫੇਕ ਨਿਊਜ਼ਾਂ ਫੈਲਾਉਂਦੇ ਨੇ, ਉਹਨਾਂ ਵੱਲ ਬੜਾ ਧਿਆਨ ਦਿਓ ਔਰ ਜਿਹੜਾ ਵੀ ਕਾਰਜ ਕਰਨਾ ਵਾ, ਉਹਦੇ ਮਾਂ ਪਿਓ ਵੱਲੋਂ ਜਿਹੜੀ ਅਪੀਲ ਕੀਤੀ ਜਾਵੇਗੀ, ਉਸੇ ਹਿਸਾਬ ਦੇ ਨਾਲ ਉਹ ਕਾਰਜ ਹੋਣਾ ਚਾਹੀਦਾ ਜੀ।
ਬਾਬਾ ਜੀ, ਗੱਲਬਾਤ ਕਰਨ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਗੁਰਪ੍ਰੀਤ ਸਿੰਘ ਜੀ ਨਿਸ਼ਾਨੇ ਖਾਲਸਾ, ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਰਿਹਾਈ ਦੇ ਉੱਤੇ, ਉਹਨਾਂ ਦੀ ਜੋ ਜ਼ਮਾਨਤ ਮਿਲੀ ਉਹਨਾਂ ਨੂੰ ਸਹੁੰ ਚੁੱਕ ਸਮਾਗਮ ਵਿੱਚ ਪਹੁੰਚਣ ਲਈ, ਉਹਦੇ ਤੇ ਖੁਸ਼ੀ ਜ਼ਾਹਿਰ ਕੀਤੀ ਤੇ ਲੱਡੂ ਵੀ ਵੰਡੇ ਗਏ। ਹੋਰ ਅਪਡੇਟ ਦੇਖਣ ਦੇ ਲਈ ਤੁਸੀਂ ਜੁੜੇ ਰਹੋ 9 ਪ੍ਰੋ ਪੰਜਾਬ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ।